ਜੀ ਅੱਕ ਗਿਆ ਇਹਨਾਂ ਕੰਜਰਾਂ ਤੋਂ, ਬਹੁਤ ਮਨ ਦੁਖੀ ਹੋਇਆ ਪਿਆ। ਕਿਸੇ ਨੂੰ ਫੋਨ ਲਾਉਣੀ ਆ, ਆਪਦੀ ਮਾਂ ਨੂੰ ਹੀ ਲਾਉਣੀ ਆ। ਮਾਂ ਨਾਲ ਗੱਲਾਂ ਕਰਦੀ ਆ ਆਪਦੀ ਨਾਲ, ਢਿੱਡ ਹੌਲਾ ਕਰ ਲੈਂਦੀ ਆ। ਤਾਂ ਕੰਜਰ ਨੇ ਸਿਰੇ ਦੇ ਤੇ ਵਾਹ ਪੈ ਗਿਆ ਕੰਜਰਾਂ ਦਾ। ਹੈਲੋ, ਹਾਂ ਅੰਮੀ ਠੀਕ ਆ? ਹਾਂ ਮੈਂ ਠੀਕ ਆ। ਹਾਂ ਉਹ ਸਕੂਲ ਗਿਆ ਹੋਇਆ, ਸਾਰੇ ਠੀਕ ਠਾਕ ਨੇ, ਵਧੀਆ। ਹੋਰ ਪਾਪਾ ਠੀਕ ਆ? ਹਾਂ ਹਾਂ ਸਾਰੇ, ਹਾਂ ਉਹ ਵੀ ਇੱਥੇ ਹੀ ਨੇ, ਇੱਥੇ ਹੀ ਨੇ, ਕਰਦੇ ਹੋਣਗੇ ਕੋਈ ਕੰਮ ਧੰਦਾ। ਹਾਂ ਨਾ ਹੋਇਆ ਤਾਂ ਕੁਛ ਨਹੀਂ, ਠੀਕ ਠਾਕ ਆ, ਵਧੀਆ, ਕੋਈ ਗੱਲਬਾਤ ਨਹੀਂ। ਹਾਂ ਹੋਰ ਵੀਰਾ ਕੀ ਕਰਦਾ ਹੁੰਦਾ? ਅੱਛਾ। ਨਾ ਨਾ ਨਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ ਨਾ। ਹਾਂ। ਅੱਛਾ ਠੀਕ ਆ, ਚੱਲ ਕੋਈ ਨਾ। ਹਾਂ ਨਾ ਕੁਛ ਨਹੀਂ ਹੋਇਆ, ਮਨ ਬਹੁਤ ਮੇਰਾ ਤਾਂ ਬਹੁਤ ਦੁਖੀ ਤਾਂ ਤੈਨੂੰ ਪਤਾ ਹੀ ਆ, ਦੁਖੀ ਤਾਂ ਹੋ ਹੀ ਜਾਂਦਾ ਮਨ, ਉਹੀ ਬਸ ਜੀ ਅੱਕਿਆ ਪਿਆ ਮੇਰਾ ਤਾਂ। ਕੀ ਦੱਸਾਂ ਮੰਮੀ ਤੈਨੂੰ ਹੁਣ, ਇਹ ਤਾਂ ਹੈ ਨਹੀਂ ਕਿਸੇ ਵੀ ਕੰਮ ਦੇ ਨਹੀਂ ਹੈਗੇ। ਹਾਂ ਇਹ ਤਾਂ ਸਿਰੇ ਦੇ ਨੰਗ ਨੇ ਇਹ ਤਾਂ। ਹਾਂ।
ਹੂੰ।
ਹਾਂ ਇਹਨਾਂ ਮਲੰਗਾਂ 'ਚ ਵਾਹ ਪੈ ਗਿਆ, ਨੰਗਾਂ 'ਚ। ਹਾਂ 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 ਹਾਂ, ਬਸ ਮੈਂ ਤੈਨੂੰ ਕੇਰਾਂ ਕਹਿਤਾ, ਮੈਨੂੰ ਤਾਂ ਆ ਕੇ ਲੈ ਜਾ, ਮੈਂ ਨਹੀਂ ਇੱਥੇ ਰਹਿਣਾ ਹੁਣ। ਹਾਂ ਇਹਨਾਂ ਨੰਗਾਂ ਤੋਂ ਮੇਰਾ ਖਹਿੜਾ ਛਡਾ ਦੇ। ਹਾਂ ਹਾਂ ਹਾਂ, ਬਸ ਮੈਂ ਤਾਂ ਤਿਆਰ ਆ, ਮੈਨੂੰ ਤਾਂ ਲੈ ਜਾ ਕੇ ਹੁਣੇ। ਸਿਰੇ ਦੇ ਨੰਗ। ਹੂੰ। ਹਾਂ ਹਾਂ, ਨਾ ਨਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅੱਛਾ। ਮੈਂ ਤਾਂ ਐਂ ਕਹੂੰਗੀ, ਨੰਗੀ ਕਹੂੰਗੀ ਮੈਂ ਤਾਂ। ਹਾਂ। ਸਿਰੇ ਦੇ ਨੰਗ ਨਾ ਹੋਣ।
ਕੀ ਨੀ ਤੂੰ ਨੰਗ ਨੰਗ ਕਰੀ ਜਾਨੀ ਆ?
ਮੇਰੇ ਨਾਲ ਮਗਜ ਨਾ ਮਾਰ ਵੇ।
ਨਾ ਅਸੀਂ ਕਿਹੜੇ ਪਾਸੋਂ ਨੰਗ ਆ ਨੀ?
ਮੇਰੇ ਨਾਲ ਮਗਜ ਨਾ ਮਾਰ, ਤੈਨੂੰ ਮੈਂ ਦੇਖ ਲੂੰਗੀ।
ਤੂੰ ਫੋਨ ਤੇ ਕਿਹਦੇ ਨਾਲ ਗੱਲਾਂ ਕਰਦੀ ਸੀ?
ਮੈਂ ਕਿਸੇ ਨਾਲ ਮਰਜ਼ੀ ਕਰਾਂ, ਆਪਣੀ ਮਾਂ ਨਾਲ ਗੱਲਾਂ ਕਰਦੀ ਤੀ।
ਫਿਰ ਤੂੰ ਉਹਨੂੰ ਦੱਸੀ ਜਾਨੀ ਆ ਵੀ ਨੰਗ ਨੰਗ, ਕਿਉਂ ਨੰਗ ਕਹਿੰਦੀ ਆ ਮੈਂ ਸਾਨੂੰ? ਅਸੀਂ ਕਿਹੜੇ ਪਾਸੋਂ ਨੰਗ ਆ?
ਤੂੰ ਮੇਰੇ ਨਾਲ ਮਗਜ ਨਾ ਮਾਰ, ਤੈਨੂੰ ਮੈਂ ਸਿੱਧਾ ਦੇਖ ਲੂੰਗੀ, ਮੈਂ ਤੈਨੂੰ ਤੇਰੇ ਨਾਲ ਗੱਲ ਤੇਰਾ ਗੱਲ ਕਹਿਤੀ।
ਅਸੀਂ ਮੈਨੂੰ ਐਂ ਦੱਸ, ਅਸੀਂ ਕਿਹੜੇ ਪਾਸੋਂ ਨੰਗ ਆ?
ਨੰਗੀ ਹੋ ਤੁਸੀਂ, ਹੋਰ ਕੀ ਹੋ?
2 ਕਿੱਲੇ ਲਵੇ ਸਾਡੇ ਲਵੇ ਜ਼ਮੀਨ ਆ ਤੇ 855 ਸਾਡੇ ਲਵੇ ਟਰੈਕਟਰ ਆ, ਟਰਾਲੀ ਆ, ਸਾਰਾ ਕੁਝ, ਸਾਰੇ ਸੰਦ ਹੈਗੇ ਨੇ, ਵਧੀਆ ਘਰ ਪਾਇਆ ਹੋਇਆ, ਅਸੀਂ ਕਿਹੜੇ ਪਾਸੋਂ ਨੰਗ ਆ?
ਨੰਗ ਹੋ ਨੰਗ, ਸਿਰੇ ਦੇ ਨੰਗ। ਮੈਂ ਤੈਨੂੰ ਦੇਖ ਲੂੰਗੀ। ਉਰੇ ਕੋਰਟ 'ਚ ਦੇਖੂੰ ਤੈਨੂੰ, ਕੋਰਟ 'ਚ।
ਤੂੰ ਮੈਨੂੰ ਕੀ ਦੇਖੇਂਗੀ? ਕੋਈ ਨਾ, ਫਿਰ ਇੱਕ ਮਿੰਟ ਖੜਾ, ਮੈਂ ਤੈਨੂੰ ਦੱਸਦਾ।
ਲੈ ਦੇਖ ਲੈ ਕੋਰਟ 'ਚ।
ਬੇ ਮੈਂ ਆਹ ਕੋਰਟ ਦੀ ਗੱਲ ਨਹੀਂ ਕਰਦੀ।
ਹੋਰ ਕਿਹੜੇ ਕੋਰਟ ਦੀ ਗੱਲ ਕਰਦੀ ਆ?
ਮੈਂ ਤਾਂ ਕੋਰਟ ਕਚਹਿਰੀਆਂ ਦੀ ਗੱਲ ਕਰਦੀ ਆ।
ਅੱਛਾ।
ਵੀ ਉੱਥੇ ਦੇਖੂੰ ਤੈਨੂੰ ਕੋਰਟ ਕਚਹਿਰੀਆਂ 'ਚ।
ਤੂੰ ਮੈਨੂੰ ਕੋਰਟ ਕਚਹਿਰੀਆਂ 'ਚ ਘੜੀਸਣ ਨੂੰ ਕਹਿੰਦੀ ਆ?
ਹਾਂ ਹਾਂ।
ਅੱਛਾ। ਕੋਈ ਨਾ, ਮੈਂ ਵੀ ਦੇਖ ਲੂੰਗਾ ਫਿਰ।
ਇੱਥੇ ਮੈਂ ਤੈਨੂੰ ਕੀ ਦੇਖਣਾ?
ਕੋਈ ਨਾ, ਲੱਗ ਜੂ ਪਤਾ। ਕਰ ਲੈ ਕੀ ਕਰਦੀ ਆ ਤੂੰ, ਕਿਹੜੇ ਕੋਰਟ ਕਚਹਿਰੀ 'ਚ ਜਾਣਾ ਤੂੰ, ਉੱਥੇ ਦੇਖ ਲਾਂਗੇ। ਮੈਂ ਤਾਂ ਕਹਿੰਦਾ ਸੀ ਕਾਹਨੂੰ ਕਾਹਨੂੰ ਤੇਰੇ ਨਾਲ ਨਿੱਜ ਕਿਚ ਕਿਚ ਦੀ ਰੋਜ਼ ਖਤਮ ਕਰਨੀ ਹੀ ਪੈਣੀ ਆ।
ਕਿੱਥੇ ਮੇਰਾ ਬਾਹ ਪੈ ਗਿਆ।
ਤੇ ਤੂੰ ਆਪਦੇ ਜਾਣੇ ਕਿੱਡੀ ਕੁ ਸਮਝਦੀ ਆ ਆਈਸ, ਤੈਨੂੰ ਸਾਰਾ ਕੁਝ ਮਿਲਦਾ ਘਰੇ, ਸਭ ਕੁਝ ਤੈਨੂੰ ਮਿਲਦਾ ਹੈਗਾ ਸਭ, ਹਜੇ ਅਸੀਂ ਨੰਗਾਂਗੇ। ਹਾੜੀ ਸੋਹਣੀ ਤੈਨੂੰ ਰੋਜ਼ ਤਾਂ ਤੈਨੂੰ ਸੂਟ ਸਿਮਾ ਕੇ ਦਿੰਨੇ ਆਂਗੇ, ਤੇ ਤੇਰਾ ਮੇਕਅਪ ਦਾ ਸਾਰਾ ਸਮਾਨ ਲਿਆ ਕੇ ਦਿੰਨੇ ਆ।
ਕੀ ਮਿਲਦਾ ਮੈਨੂੰ?
ਹਾਂ, ਮਿਲਦਾ ਕਿਉਂ ਨਹੀਂ? ਸਾਰਾ ਕੁਝ ਤੈਨੂੰ ਮਿਲਦਾ ਗਾ।
ਮੈਂ ਤੈਨੂੰ ਤੇਰੇ ਨਾਲ ਗੱਲ ਕਹਿਤੀ ਵੀ ਮੇਰੇ ਨਾਲ ਤੂੰ ਮਗਜ ਨਾ ਮਾਰ।
ਕਦੇ ਬੂਟ ਤੇ ਲੈ ਦੋ, ਕਦੇ ਸੈਂਡਲ ਲੈ ਦੋ, ਕਦੇ ਚੱਪਲਾਂ ਲੈ ਦੋ,
ਇੱਥੇ ਮੇਰੇ ਨਾਲ ਕੋਈ ਮਗਜ ਨਾ ਮਾਰ।
ਕਦੇ ਚੂੜੀਆਂ ਪਵਾ ਦੋ, ਕਦੇ ਮੈਂ ਵਾਲ ਸਟ੍ਰੇਟ ਕਰਾਉਣੇ ਨੇ, ਕਦੇ ਕੁਛ। ਇੰਨਾ ਖਰਚਾ ਤੇਰਾ ਭੈਣਾ।
ਮੈਂ ਤੇਰੇ ਨਾਲ ਕੋਈ ਮਗਜ ਨਹੀਂ ਮਾਰਨਾ। ਮੈਂ ਤੈਨੂੰ ਤੇਰੇ ਨਾਲ ਗੱਲ ਕਹਿਤੀ, ਜਿੱਥੇ ਦੇਖਣਾ ਤੈਨੂੰ ਉੱਥੇ ਦੇਖਣਾ ਬਸ। ਮੈਂ ਤੇਰੇ ਉਰੇ ਨਾਲ ਤੈਨੂੰ ਕੋਈ ਮਗਜ ਹੀ ਨਹੀਂ ਮਾਰਨਾ। ਮੈਂ ਤਾਂ ਇਹੀ ਕਹੂੰਗੀ ਬਸ ਵੀ ਤੁਸੀਂ ਮਲੰਗ ਹੋ।
ਕੋਈ ਨਾ, ਤੈਨੂੰ ਮੈਂ ਦੇਖ ਲੂੰਗਾ ਕਿਹੜੀਆਂ ਕੋਰਟ ਕਚਹਿਰੀਆਂ 'ਚ ਤੂੰ ਜਿੱਥੇ ਮਰਜ਼ੀ ਆ ਜੀ।
ਹਾਂ,
ਹਾਂ, ਮੈਂ ਵੀ ਇਹ ਜਿਹੜੀ ਰੋਜ਼ ਦੀ ਕਿਚ ਕਿਚ ਆ ਨਾ, ਇਹ ਮੈਂ ਖਤਮ ਕਰ ਦੇਣੀ ਆ।
ਕਿੱਥੇ ਮੇਰਾ ਬਾਹ ਪੈ ਗਿਆ। ਕਰਦੇ ਫਿਰ, ਮੈਂ ਤਾਂ ਕਿੱਦੇ ਦੀ ਕਰਨ ਨੂੰ ਤਿਆਰ ਫਿਰਦੀ ਆ।
ਹਾਂ, ਤੂੰ ਸਮਝਦੀ ਕੀ ਆ ਆਪਦੇ ਆਪ ਨੂੰ?
ਹਾਂ,
ਮੈਂ ਕਿਹਾ ਇਹ ਨੰਗ ਨੇ, ਇਹ ਨੰਗ ਨੇ, ਨੰਗ ਅਸੀਂ ਕਿਹੜੇ ਪਾਸੋਂ ਨੰਗਾਂਗੇ? ਨੰਗ ਹੋ ਤੁਸੀਂ, ਤੁਹਾਡੇ ਘਰ ਦੇ ਨੰਗ।
ਅੱਛਾ, ਮੇਰੇ ਘਰ ਦੇ ਨੰਗ ਨੇ ਹੈ?
ਹਾਂ,
ਮੇਰੇ ਘਰ ਦੇ ਕਿਹੜੇ ਪਾਸੇ ਨੰਗ ਨੇ?
ਅਸੀਂ ਕਿਹੜੇ ਪਾਸੋਂ ਨੰਗ ਆ ਫਿਰ?
ਜਿਹਨੇ ਆਪਦੀ ਕੁੜੀ ਦੇਤੀ ਉਹਨੇ ਸਭ ਕੁਝ ਦੇਤਾ। ਕਿਹੜੇ ਪਾਸੇ ਨੰਗ ਨੇ ਦੱਸੀ ਮੈਨੂੰ?
ਨਾ ਅਸੀਂ ਫਿਰ ਕਿਹੜੇ ਪਾਸੋਂ ਨੰਗ ਆ, ਮੈਨੂੰ ਦੱਸੋ।
ਤੁਸੀਂ ਤਾਂ ਹੈਗੇ ਆ, ਮੈਂ ਤਾਂ ਰਹਿਣੀ ਆ ਇੱਥੇ।
ਤੈਨੂੰ ਸਾਰਾ ਕੁਝ ਭੈਣਾ ਨਾਟ ਗਿਆਰਾਂ ਜਿੰਨਾ ਤੇਰਾ ਖਰਚਾ ਹੈਗਾ ਕੱਲੀ ਦਾ।
ਮੈਂ ਤਾਂ ਇੱਥੇ ਰਹਿਣੀ ਆ, ਮੈਂ ਤਾਂ ਦੇਖਦੇ ਵੀ ਨੰਗ ਹੋ ਤੁਸੀਂ। ਮਲੰਗ ਨਾ ਹੋਣ ਸਿਰੇ ਦੇ।
ਮਲੰਗ ਤੁਸੀਂ ਹੋ, ਤੇਰਾ ਭਾਈ ਆ ਮਲੰਗ, ਤੂੰ, ਤੇਰਾ ਪਿਓ ਮਲੰਗ, ਤੇਰੀ ਮਾਂ ਮਲੰਗ।
ਮੇਰੇ ਭਾਈ ਦਾ ਤੈਨੇ ਕੀ ਦੇਖ ਲਿਆ?
ਲੈ ਮਾਰੀ ਜਾਂਦੀ ਆ ਭਕਾਈ ਮੇਰੇ ਲਵੇ।
ਖਬਰਦਾਰ ਜੇ ਮੇਰੇ ਘਰਦਿਆਂ ਨੂੰ ਕੁਛ ਕਿਹਾ।
ਚੱਲ ਕੋਈ ਨਾ, ਤੈਨੂੰ ਦੇਖ
ਮੈਂ ਚੱਕ ਕੇ ਝੋਲਾ ਹੁਣ ਤੁਰ ਜੂ, ਦੇਖ ਲਾ।
ਜਾਵੇਂਗੀ ਵੀ ਨਾ ਤਾਂ ਕਹਿੰਦੀ ਮੈਂ ਕੋਰਟ 'ਚ ਦੇਖਣੀ ਆ।
ਹਾਂ,
ਕੋਰਟ 'ਚ ਦੇਖ ਲਈ ਫਿਰ ਕਿ ਜਾਂਦੀ ਨਹੀਂ?
ਜਾਊਂ ਮੈਂ ਚੱਕ ਕੇ ਝੋਲਾ।
ਚੱਲ ਫਿਰ ਦੇਖ ਲਈ ਫਿਰ। ਚੱਲ ਮੈਂ ਵੀ ਤੈਨੂੰ ਫਿਰ ਦੇਖ ਲੂੰਗਾ, ਫਿਰ ਕੋਰਟ 'ਚ ਹੀ ਦੇਖਾਂਗੇ ਫਿਰ।
ਹਾਂ,
ਕੋਈ ਨਾ, ਕਰਦਿਆਂ ਚੱਜ ਦਾ ਵਕੀਲ ਫਿਰ।
ਥੋਤੋਂ ਵਕੀਲ ਵੀ ਨਹੀਂ ਹੋਣਾ, ਥੋਤੋਂ ਕੁਛ ਨਹੀਂ ਹੋਣਾ ਥੋਤੋਂ।
ਕਰ ਲਾਂਗੇ, ਕਰ ਲਾਂਗੇ, ਅਸੀਂ ਸਾਰਾ ਕੁਝ ਕਰ ਲਾਂਗੇ।
ਸਿਰੇ ਦੇ ਸੂਮ ਨਾ ਹੋਣ।
ਹਾਂ, ਤੇਰੇ ਤੋਂ ਖਹਿੜਾ ਛੁੱਟੂਗਾ ਇਹੋ ਜਿਹੀ ਚੁੜੇਲ ਤੋਂ।
ਲਿਆਈ ਕੋਈ ਹੋਰ, ਦੇਖੂੰਗੀ ਤੈਨੂੰ ਕਿਹੜੀ ਮਿਲਦੀ ਆ।
ਅਸੀਂ ਲਿਆਈਏ ਨਾ ਲਿਆਈਏ, ਪਰ ਤੇਰੇ ਤੋਂ ਚੜੇਲ ਤੋਂ ਖਹਿੜਾ ਛੁੱਟੂਗਾ ਸਾਡਾ, ਸੁੱਖ ਦਾ ਸਾਹ ਆਊ ਸਾਨੂੰ। ਦਮ ਘੁੱਟਿਆ ਪਿਆ, ਦਮ ਘੁੱਟਿਆ ਪਿਆ। ਜਦੋਂ ਮਰਜ਼ੀ ਘਰੇ ਆਓ, ਐਂ ਦਾ ਕਲੇਸ਼ ਹੀ ਕਲੇਸ਼।
ਨਾ ਉਦੋਂ ਮੈਂ ਤੈਨੂੰ ਬੜੀ ਵਧੀਆ ਲੱਗਦੀ ਹੁੰਦੀ ਸੀ, ਹੈਂ? ਉਦੋਂ ਬੜਾ ਤੂੰ ਮੇਰੇ ਕੋਲ ਬਹਿੰਦਾ ਹੁੰਦਾ ਸੀ। ਉਦੋਂ ਕਹਿੰਦਾ ਮੈਨੂੰ,
ਉਹ ਉਦੋਂ ਦੀਆਂ ਗਲਤੀਆਂ ਹੁਣ ਭੁਗਤੀ ਜਾਂਦੇ ਆ, ਹੁਣ ਭੁਗਤੀ ਜਾਂਦੇ ਆ ਉਦੋਂ ਦੀਆਂ ਗਲਤੀਆਂ।
ਉਦੋਂ ਕਹਿੰਦਾ ਵੀ ਨਿਕਲ, ਤੇ ਨਿਕਲ ਕੇ ਦਿਖਾਉਂ ਤੈਨੂੰ, ਆਪਦੇ ਘਰਦਿਆਂ ਕੋਲ ਜਾਂਦੀ ਤੈਨੂੰ।
ਹਾਂ, ਉਦੋਂ ਦੀਆਂ ਗਲਤੀਆਂ ਭੁਗਤੀ ਜਾਂਦੇ ਆ।
ਹੁਣ ਮੈਂ ਤੈਨੂੰ ਚੜੇਲ ਲੱਗਦੀ ਆ।
ਹੈਗੀ ਆ ਚੜੇਲ ਤੂੰ, ਹੋਰ ਕੀ ਤੂੰ ਬਾਹਲੀ ਸਾਊ ਗਾਂ ਗੀ, ਚੜੇਲ ਹੀ ਆ ਤੂੰ। ਇੰਨਾ ਤਾਂ ਸਿੰਗ ਕੋਈ ਹੋਰ ਨਹੀਂ, ਗਾਂ ਨਹੀਂ ਮਾਰਦੀ ਘਰੇ, ਗਾਂ ਰੱਖ ਲਓ, ਜਿੰਨੇ ਸਿੰਗ ਤੂੰ ਮਾਰਦੀ ਆ।
ਮੇਰੇ ਘਰਦਿਆਂ ਨੇ ਕਿਹਾ ਸੀ ਵੀ ਕੁੜੀ ਗਊ ਆ।
ਤਾਈਓ ਫਿਰ ਸਿੰਗ ਮਾਰਦੀ ਆ। ਹਾਂ,
ਕਿਹੜੇ ਤੇਰੇ ਸਿੰਗ ਮਾਰਤੇ ਦਿਖਾਈ ਮੈਨੂੰ?
ਆਹ ਹੁਣ ਸਿੰਗ ਤਾਂ ਮਾਰੀ ਜਾਂਦੇ ਆ, ਜਦੋਂ ਦੇਖ ਸਿੰਗ ਫਸਾਉਂਦੀ ਰਹਿੰਦੀ ਆ, ਜਦੋਂ ਦੇਖ ਸਿੰਗ ਫਸਾਉਂਦੀ ਰਹਿੰਦੀ ਆ।
ਉਹਨਾਂ ਨੇ ਪਹਿਲਾਂ ਕਹਿ ਕੇ ਰੱਖਿਆ ਸੀ, ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਸਾਡੀ ਕੁੜੀ ਤਾਂ ਗਊ ਆ, ਹੈ ਵੀ ਗਈ ਸੀ, ਫਿਰ ਇਹ ਝੂਠ ਵੀ ਨਹੀਂ ਹੈਗਾ।
ਉਹਨਾਂ ਨੇ ਐਂ ਤਾਂ ਦੱਸ ਦਿੱਤੀ ਵੀ ਗਊ ਆ, ਗਊ ਆ, ਵੀ ਸਿੰਗ ਤਾਂ ਨਹੀਂ ਦੱਸਿਆ ਵੀ ਸਿੰਗ ਮਾਰਦੀ ਆ, ਸਿੰਗ ਮਾਰਦੀ ਆ, ਐ ਸਿੰਗ ਮਾਰਦੀ ਆ ਹਰ ਵਕਤ।
ਦਿਖਾ ਮੇਰੇ ਕਿਹੜੇ ਸਿੰਗ ਨਿਕਲੇ ਹੋਏ ਨੇ ਇੱਥੇ।
ਆਹ ਸਿੰਗ ਹੀ ਸਿੰਗ ਨੇ ਜਿਹੜੇ ਤੂੰ ਕਲੇਸ਼ ਕਰਦੀ ਆ ਡੇਲੀ ਦੇ।
ਕਰਦੀ ਆਂ ਕਲੇਸ਼, ਤੁਹਾਡੇ ਹਰਕਤਾਂ ਤੋਂ ਕਰਦੀ ਆਂ। ਲਹੂ ਪੀ ਲਿਆ ਤੁਹਾਨੇ ਮੇਰਾ।
ਚੱਲ ਚੰਗਾ, ਚੁੱਪ ਕਰਕੇ ਐਂ ਕਰ, ਬਾਹਰੇ 20 ਬੰਦਿਆਂ ਦੀ ਰੋਟੀ ਬੰਨ ਦੇ, ਬਣਾ ਦੇ, ਮੈਂ ਰੋਟੀ ਲੈ ਕੇ ਜਾਣੀ ਆ, ਮੈਂ ਆਉਣਾ 2 ਮਿੰਟਾਂ 'ਚ।
ਮੈਂ ਤੋਂ ਨੀ ਰੋਟੀ ਰੋਟੀ ਬਣਦੀ, ਬਣਦੀ ਆ ਲੋਟੀ।
ਰੋਟੀਆਂ ਬਣਾ ਕੇ ਰੱਖ ਦੀ, ਮੈਂ ਤੈਨੂੰ ਦੱਸਤਾ, ਨਹੀਂ ਆ ਕੇ ਮੈਂ ਡੰਡਾ ਪਰੇਡ ਕਰ ਦੂੰ।
ਹਾਂ, ਮੈਂ ਤੈਨੂੰ ਕਿਹੜਾ ਕਹਤਾ, ਮੈਂ ਤੈਨੂੰ ਉੱਥੇ ਦੇਖਣਾ, ਕੋਰਟ 'ਚ ਦੇਖਣਾ ਤੈਨੂੰ।
ਉਹ ਚੱਲ ਦੇਖੀ ਜਾਈਂ ਕੋਰਟ 'ਚ, ਭਲਾ ਅੱਜ ਰੋਟੀਆਂ ਬਣਾ, 20 ਬੰਦੇ ਆਏ ਹੋਏ ਨੇ, ਬਾਹਰੇ ਕੰਮ ਕਰਦੇ ਨੇ, ਰੋਟੀਆਂ ਬਣਾ ਦੇ, ਮੈਂ ਆਉਣਾ ਮੁੜ ਕੇ।
ਮੈਂ ਨੀ ਰੋਟੀ ਰੋਟੀ ਮੈਂ ਤੋਂ ਨੀ ਬਣਦੀ, ਮੈਂ ਤਾਂ ਚੰਡੇਲ ਆ।
ਚੰਗਾ।
ਮੈਂ ਮੰਗਾਂ ਚ ਬਾਂਹ ਪੈ ਗਿਆ ਕਿੱਥੇ ਤੇਰੇ ਦੀ ਨਾ ਹੋਣ। ਰੋਟੀਆਂ ਲਾਵਾਂ ਉੱਠ ਕੇ, ਲਾਉਣੀ ਪੈਣਗੀਆਂ ਤਾਂ ਉੱਠਾਂ। ਰੋਟੀਆਂ ਤਾਂ ਹੁਣ ਬੰਨਣੀ ਪੈਣਗੀਆਂ, ਨਹੀਂ ਆ ਗਿਆ ਫੇਰ ਕਲੇਸ਼ ਕਰੂਗਾ। ਚੱਲ ਬੇ ਮਨਾ ਉੱਠ, ਰੋਟੀਆਂ ਪਕਾਵਾਂ ਜਾ ਕੇ। ਲੜਾਈ ਆ ਤਾਂ ਆਪਦੀ ਥਾਂ ਤੇ ਆ, ਕੰਮ ਆਪਦੀ ਥਾਂ ਤੇ ਨੇ।